ਸਾਰਿਆਂ ਨੂੰ ਬੇਨਤੀ ਹੈ ਜੀ, ਉਰੇ ਪੱਗ ਸਿੱਖਣ ਆਓ ਜੀ, ਉਰੇ ਜ਼ਰੂਰੀ ਹੈ ਪੱਗ ਜੀ।
ਲਗਾਇਆ ਜਾ ਰਿਹਾ ਨੌਜਵਾਨਾਂ ਨੂੰ ਦਸਤਾਰ ਲਈ, ਜਿੱਥੇ ਅੱਜ ਕੱਲ ਨਸ਼ਿਆਂ ਦਾ ਹਰ ਪਾਸੇ ਬੋਲਬਾਲਾ ਹੈਗਾ।
ਜਿਹੜੇ ਬੱਚੇ ਨੂੰ ਹੁਣ ਪੱਗ ਦੀ ਨਹੀਂ ਪਤਾ ਪੱਗ ਕੀ ਆ, ਉਹ ਅੱਗੇ ਕੀ ਸਿੱਖੂਗਾ?
ਧੰਨਵਾਦ ਕਰਦੇ ਹਾਂ ਕਿ Lok Charcha ਚੈਨਲ ਦੇ, ਜਿਨ੍ਹਾਂ ਨੇ ਆ ਕੇ ਸਾਡੀ ਸਾਰ ਲਈ ਦੇਖਿਆ ਅਸੀਂ।
ਜਿੱਥੇ ਬੱਚਾ ਪੱਗ ਬੰਨ੍ਹਣੀ ਸਿੱਖੇਗਾ, ਉੱਥੇ ਆਪਣੇ ਕੇਸਾਂ ਦੀ ਵੀ ਸਾਂਭ ਸੰਭਾਲ ਕਰੇਗਾ।
ਦੇ ਕੇਸ ਜ਼ਰੂਰੀ ਨੇ, ਨਿਸ਼ਾਨੀ ਹੈ, ਮੋਹਰ ਹੈ ਗੁ- ਆਪਣੇ ਸਿੱਖੀ ਦੀ।
ਜੀ, ਸਾਡੇ ਨਾਲ ਕੁਝ ਬੱਚੇ ਸੀ, ਜਿਵੇਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ ਨੇ। ਇੱਕ ਬੱਚੇ ਨੂੰ ਬੁਲਵਾਉਂਦੇ ਆ ਕਿਹੜਾ ਪੱਗ ਬੰਨਣ ਵਾਲਾ। ਮੈਂ ਥੋੜਾ ਕੈਮਰਾਮੈਨ ਨੂੰ ਕਹੂੰ ਨੇੜੇ ਕਰ ਲੂ। ਬੇਟਾ, ਕੀ ਨਾਮ ਹੈ ਤੇਰਾ?
ਜਸ਼ਨਦੀਪ ਸਿੰਘ।
ਕਦੋਂ ਤੋਂ ਆਉਣ ਲੱਗਿਆ ਬੰਨਣ ਪੱਗ?
ਮੈਂ ਕੱਲ ਤੋਂ ਸਟਾਰਟ ਹੋਇਆ ਸੀ।
ਪਿੰਡ ਕਿਹੜਾ ਤੇਰਾ?
ਉਭਿਆ।
ਕਿਵੇਂ ਲੱਗਦਾ, ਸਿੱਖ ਜਾਏਗਾ ਪੱਗ ਕਿੰਨੇ ਦਿਨਾਂ ਚ?
ਚਾਰ ਅਹ, ਦਸ ਕੁ ਦਿਨਾਂ ਚ ਸਿੱਖ ਜਾਂਗੇ।
ਇਹ ਸ਼ੌਂਕ ਕਿਵੇਂ ਲੱਗਿਆ? ਪਹਿਲਾਂ ਬ- ਬੰਨਿਆ ਕਰੇਗਾ ਪੱਗ?
ਹਾਂ ਜੀ।
ਪੱਕਾ ਬੰਨਿਆ ਕਰੇਗਾ?
ਹਾਂ ਜੀ।
ਇੱਕ ਵਾਰੀ ਜਦੋਂ ਸਿੱਖ ਗਿਆ ਪੱਗ?
ਹਾਂ ਜੀ।
ਕਿਹੜਾ ਮਾਡਲ ਸਿੱਖੇਗਾ, ਅੰਮ੍ਰਿਤਸਰੀ ਕਿਹੜੀ, ਪਟਿਆਲਾ ਸ਼ਾਹੀ?
ਪਟਿਆਲਾ ਸ਼ਾਹੀ ਵੀ, ਅੰਮ੍ਰਿਤਸਰੀ ਵੀ।
ਲਓ ਜੀ, ਪਟਿਆਲਾ ਸ਼ਾਹੀ ਕਹਿੰਦਾ ਮੁੰਡਾ। ਪਟਿਆਲਾ ਸ਼ਾਹੀ ਸਿੱਖੇਗਾ?
ਹਾਂ ਜੀ।
ਲਾ ਕੇ ਦਿਖਾ ਲੜ ਫਿਰ ਇੱਕ। ਇਹ ਦੇਖੋ ਜੀ, ਬੱਚੇ ਲਾ ਰਹੇ ਨੇ ਲੜ। ਇੱਕ ਬੱਚ- ਮੁੰਡੇ ਨੂੰ ਮੈਂ ਤੁਹਾਨੂੰ ਹੋਰ ਮਿਲਵਾਉਣਾਗਾ, ਕਾਫੀ ਸਾਰੇ ਬੈਠੇ ਨੇ ਮੁੰਡੇ। ਹਾਂ ਵੀ, ਕੀ ਨਾਮ ਹੈ ਸਿਰਾ ਤੇਰਾ?
ਮੇਰਾ ਨਾਮ ਜਸ਼ਨਦੀਪ ਸਿੰਘ ਜੀ।
ਜਸ਼ਨਦੀਪ ਸਿੰਘ?
ਹਾਂ ਜੀ।
ਪਿੰਡ ਕਿਹੜਾ?
ਮੇਰਾ ਪਿੰਡ ਉਭਿਆ ਜੀ।
ਕਿਹੜੀ ਪੱਗ ਸਿੱਖ ਰਹੇਗਾ ਤੂੰ?
ਮੈਂ ਜੀ ਪਰਨਾ ਸਿੱਖ ਰਿਹਾ ਆਪਣੇ ਬਟਾਂ ਵਾਲਾ ਪਰਨਾ ਜੀ।
ਬਟਾਂ ਵਾਲਾ ਪਰਨਾ।
ਹਾਂ ਜੀ।
ਅਹ ਪਹਿਲਾਂ ਕਿਹੜਾ ਬੰਨ੍ਹਦਾ ਹੁੰਦਾ ਸੀਗਾ?
ਪਹਿਲਾਂ ਜੀ ਮੈਂ ਪੇਚ ਵਾਲਾ ਬੰਨ੍ਹਦਾ ਜੀ।
ਜਿਹੜੇ ਉਰੇ ਅਜੇ ਵੀ ਨੌਜਵਾਨ ਨਹੀਂ ਆ ਰਹੇ, ਜਿਹੜੇ ਨਹੀਂ ਪੱਗ ਸਜਾਉਣ ਜਾਣਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਆਉਣਾ ਚਾਹੀਦਾ ਇੱਥੇ?
ਸਾਰਿਆਂ ਨੂੰ ਬੇਨਤੀ ਹੈ ਜੀ, ਉਰੇ ਪੱਗ ਸਿੱਖਣ ਆਓ ਜੀ, ਉਰੇ ਜ਼ਰੂਰੀ ਹੈ ਪੱਗ ਜੀ, ਹਰੇਕ ਦੇ ਵਧੀਆ ਲੱਗਦੀ ਹੈ ਪੱਗ ਜੀ।
ਚੰਗਾ ਲੱਗਦਾ ਪੱਗ ਬੰਨ੍ਹਿਆ ਤੁਹਾਨੂੰ?
ਹਾਂ ਜੀ।
ਜਿਵੇਂ ਜ਼ਿਆਦਾ- ਜਿਵੇਂ ਜ਼ਿਆਦਾਤਰ ਮੁੰਡੇ ਰੋਡਾ ਰਹਿਣਾ ਪਸੰਦ ਰ- ਕਰਦੇ ਨੇ।
ਹਾਂ, ਮੈਨੂੰ ਹਾਂ ਜੀ, ਰੋਡ ਉਹਨਾਂ ਨੂੰ ਐ ਹੁੰਦਾ ਜੀ ਪੱਗ ਸਾਡੇ ਵਧੀਆ ਨੀ ਲੱਗਦੀ ਜੀ, ਸਾਰੇ ਬੱਚੇ ਲੁੱਕ ਜੇ ਇੱਕ ਰੰਗ ਆਉਣ ਲੱਗਣ ਵਧੀਆ ਜੀ।
ਅੱਛਾ।
ਮੈਨੂੰ ਸਾਲ ਹੋ ਗਿਆ ਪੱਗ ਬੰਨ੍ਹਦੇ ਨੂੰ ਜੀ, ਪਹਿਲਾਂ ਮੈਂ ਮੈਂ ਵੀ ਬਾਲ ਤੇ ਪਹਿਲੇ ਮੇਰੇ ਜੀ।
ਅੱਛਾ।
ਹਾਂ ਜੀ।
ਲੈ, ਪਹਿਲਾਂ ਪਹਿਲਾਂ ਰੋਡਾ ਸੀਗਾ। ਇਹ ਕੈਂਪ ਵਾਲੇ ਮੁੰਡਿਆਂ ਨੂੰ ਵਧਾਈ ਹੈਗੀ ਵੀ ਇਹਨਾਂ ਦਾ ਇੱਕ ਬੂਟਾ ਤਾਂ ਦੇਖੋ ਆ ਲੱਗਿਆ ਹੋਇਆ, ਜਿਹੜਾ ਬੂਟਾ ਕਹਿ ਰਿਹਾ ਹੈਗਾ ਵੀ ਮੈਂ ਪਹਿਲਾਂ ਰੋਡਾ ਤੇ ਹੁਣ ਪੱਗ ਬੰਨਣ ਲੱਗ ਗਿਆ।
ਹਾਂ ਜੀ, ਪਹਿਲਾਂ ਮੈਂ ਅੱਠਵੀਂ ਚ ਪੱਗ ਬੰਨਣ ਲੱਗਾ ਜੀ ਮੈਂ।
ਅੱਛਾ।
ਪਹਿਲਾਂ ਮੇਰੇ ਬਾਲ ਤੇ ਜੀ ਪਹਿਲਾਂ ਮੇਰੇ।
ਅੱਛਾ।
ਮੈਂ ਵੀ ਇੱਕ ਦੋ ਪੱਗ ਬੰਨੀ ਸੀ ਪਹਿਲਾਂ ਮੈਂ।
ਅੱਛਾ।
ਪੁੱਠੀ ਸਿੱਧੀ ਕਰਕੇ ਜੀ, ਫਿਰ ਮੈਂ ਅੱਜ ਸਿੱਧੀ ਬੰਨਣ ਲੱਗ ਗਿਆ ਜੀ ਅੱਜ ਮੈਂ।
ਅੱਛਾ, ਸ਼ਾਬਾਸ਼।
ਹਾਂ ਜੀ।
ਸੋ ਦੇਖੋ, ਇਹ ਮੁੰਡਾ ਮਿਲਵਾਇਆ ਤੁਹਾਨੂੰ, ਬਾਕੀ ਗੱਲਾਂ ਬਾਤਾਂ ਆਪਾਂ ਅੱਗੇ ਕਰਾਂਗੇ। ਓਕੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀਗੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਉਭਿਆ ਵਿੱਚ, ਜਿਹੜਾ ਇੱਥੇ ਨੌਜਵਾਨਾਂ ਵੱਲੋਂ ਦਸਤਾਰ ਸਿਖਲਾਈ ਕੈਂਪ ਲਗਾਇਆ ਜਾ ਰਿਹਾ ਹੈਗਾ। ਯੁਵਕ ਸੇਵਾਵਾਂ ਕਲੱਬ ਉਹਨਾਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੈਂਪ ਲਗਾਇਆ ਜਾ ਰਿਹਾ ਨੌਜਵਾਨਾਂ ਨੂੰ ਦਸਤਾਰ ਲਈ। ਜਿੱਥੇ ਅੱਜ ਕੱਲ੍ਹ ਨਸ਼ਿਆਂ ਦਾ ਹਰ ਪਾਸੇ ਬੋਲਬਾਲਾ ਹੈਗਾ, ਤਾਂ ਉੱਥੇ ਜਿਹੜੇ ਅਜਿਹੇ ਜਾਗ ਨੇਗੇ ਉਹ ਵੀ ਲੱਗਣੇ ਜ਼ਰੂਰੀ ਨੇ, ਕਿਉਂਕਿ ਜੇਕਰ ਬੱਚਾ ਦਸਤਾਰਧਾਰੀ ਹੋਊਗਾ ਤਾਂ ਉਹਦੇ ਜਿਹੜੇ ਚਾਂਸ ਨੇ ਉਹ ਘਟ ਜਾਂਦੇ ਨੇ। ਸਾਡੇ ਨਾਲ ਪ੍ਰਬੰਧਕ ਨੇ, ਪਹਿਲਾਂ ਤੁਹਾਨੂੰ ਬੱਚਿਆਂ ਦੀਆਂ ਤਸਵੀਰਾਂ ਦਿਖਾਈਆਂ ਨੇ, ਸਾਡੇ ਨਾਲ ਕੁਝ ਪ੍ਰਬੰਧਕ ਨੇ। ਨੰਬਰਦਾਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋਗੇ ਜਿਹੜਾ ਇਹ ਬੱਚਿਆਂ ਦਾ ਕੈਂਪ ਲਗਾਇਆ ਜਾ ਰਿਹਾ ਹੈਗਾ?
ਦੇਖੋ ਜੀ, ਮੇਰਾ ਤਾਂ ਇਹੀ ਕਹਿਣਾ ਵੀ ਜਿਵੇਂ ਇਹ ਕੈਂਪ ਮੰਨ ਲਓ ਪਿੰਡ ਉਭਿਆ ਚ ਲੱਗਿਆ, ਹਰੇਕ ਪਿੰਡ 'ਚ ਇਦਾਂ ਕੈਂਪ ਲੱਗਣਾ ਚਾਹੀਦਾ, ਕਿਉਂਕਿ ਸਭ ਤੋਂ ਵੱਡਾ ਇਹ 'ਚ ਕੀ ਆ, ਜੇ ਬੱਚਾ ਦਸਤਾਰਧਾਰੀ ਹੋਊਗਾ ਉਹ ਨਸ਼ੇ ਤੋਂ ਰਹਿਤ ਹੋਊਗਾ। ਜੇ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਜੇ ਇਸ ਚੀਜ਼ ਨੂੰ ਦੇਖ ਕੇ ਪੰਜਾਹ ਪਰਸੈਂਟ ਵੀ ਨਸ਼ੇ ਤੋਂ ਰਹਿਤ ਹੋ ਗਏ, ਉਹ ਆਪਣੇ ਲਈ ਬਹੁਤ ਆਈ ਹੈ ਨਾ। ਤੇ ਬਾਕੀ ਗੁਰਸਿੱਖੀ ਨਾਲ ਜੁੜਨਗੇ ਬੱਚੇ, ਉਹਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੂਗਾ। ਤੇ ਜਿਹੜੇ ਬੱਚੇ ਨੂੰ ਹੁਣ ਪੱਗ ਦੀ ਨਹੀਂ ਪਤਾ ਪੱਗ ਕੀ, ਉਹ ਅੱਗੇ ਕੀ ਸਿੱਖੂਗਾ? ਜੇ ਪੱਗ ਬਾਰੇ ਪਤਾ ਲੱਗੂ ਤਾਂ ਇਤਿਹਾਸ ਬਾਰੇ ਪਤਾ ਲੱਗੂ ਵੀ ਗੁਰੂਆਂ ਦਾ ਕੀ ਇਤਿਹਾਸ ਆ। ਬਾਕੀ ਮੇਰਾ ਤਾਂ ਇਹੀ ਕਹਿਣਾ ਜੀ, ਤੇ ਬਾਕੀ ਹੁਣ ਬਿੰਦਰ ਫੋਰਮੈਨ ਸਾਹਿਬ ਜੀ।
ਸੋ ਸੋ ਮੇਰੇ ਨਾਲ ਇਹ ਮੈਂ ਦੱਸ ਦੇਵਾਂ, ਪਰਮਜੀਤ ਨੰਬਰਦਾਰ ਉਭਿਆ, ਜਿਹੜਾ ਇਹਨਾਂ ਦਾ YouTube channel ਹੈਗਾ, ਬੜਾ ਖੂਬਸੂਰਤ ਉਪਰਾਲਾ ਜਿਹੜਾ ਇਹ ਆਪਣੇ ਕੰਮ ਨੂੰ ਛੱਡ ਕੇ ਵੀ ਇੱਧਰ ਵੀ ਸਹਿਯੋਗ ਕਰ ਰਹੇ ਨੇ। ਬੂਟਾ ਸਿੱਧੂ ਜੀ, ਕਿਸ ਤਰ੍ਹਾਂ ਦਾ ਜਿਹੜਾ ਇਹ ਕੈਂਪ ਹੈਗਾ, ਕੀ ਕਿੰਨਵਾਂ ਕੈਂਪ ਹੈ ਜਿਹੜਾ ਇਹ ਲਗਾਇਆ ਜਾ ਰਿਹਾ ਤੁਹਾਡੇ ਵੱਲੋਂ?
ਸਾਡਾ ਇਹ ਯੁਵਕ ਸੇਵਾਵਾਂ ਕਲੱਬ ਵੱਲੋਂ ਪੰਜਵਾਂ ਕੈਂਪ ਹੈਗਾ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ Lok Charcha ਚੈਨਲ ਦੇ, ਜਿਨ੍ਹਾਂ ਨੇ ਆ ਕੇ ਸਾਡੀ ਸਾਰ ਲਈ ਦੇਖਿਆ। ਅਸੀਂ ਖੁਆਇਸ਼ ਕਰਦੇ ਹਾਂ, ਸਾਡੀ ਬੇਨਤੀ ਹੈਗੀ ਸਾਰੇ ਪਿੰਡਾਂ ਨੂੰ ਕਿ ਤੁਸੀਂ ਵੀ ਇਸ ਨਾਲ ਜੁੜੋ। ਹੋ ਸਕੇ ਤਾਂ ਜਿਹੜਾ ਸਾਡਾ ਪਿੰਡ ਉਭਿਆ, ਉਭਿਆ ਪਿੰਡ ਦੇ ਨਜ਼ਦੀਕ ਜਿੰਨੇ ਵੀ ਪਿੰਡ ਪੈਂਦੇ ਨੇਗੇ, ਵੱਧ ਤੋਂ ਵੱਧ ਸਾਡੇ ਕੋਲ ਸਿੱਖਣ ਵਾਸਤੇ ਆ ਸਕਦੇ ਨੇ। ਸਾਡੀ ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਸੇਵਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ ਦਸਤਾਰਧਾਰੀ ਹੋਣ, ਤਾਂ ਹੀ ਉਹ ਨਸ਼ੇ ਤੋਂ ਬਚਣਗੇ।
ਸੋ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਮਿੱਠੂ ਸਿੰਘ ਜੀ ਸੀ ਬਾਬਾ ਜੀ, ਉਹਨਾਂ ਨਾਲ ਗੱਲ ਕਰਵਾਉਂਦੇ। ਬਾਬਾ ਜੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਤੁਸੀਂ ਵੀ ਲਗਾਤਾਰ ਗੁਰਬਾਣੀ ਦਾ ਪ੍ਰਚਾਰ ਕਰਦੇ ਹੋ, ਕੇਸਾਂਧਾਰੀ ਬੱਚੇ ਹੋ ਰਹੇ ਨੇ, ਦਸਤਾਰਾਂ ਸਜਾ ਰਹੇ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ।
ਸੋ ਸਿੱਧੂ ਸਾਹਿਬ ਨੇ ਆਪ ਜੀ ਨੂੰ ਦੱਸੇ ਦਿੱਤਾ ਹੈ ਕਿ ਅਸੀਂ ਡਿਊਟੀ ਨਿਭਾ ਰਹੇ ਹਾਂ ਇੱਥੇ ਗ੍ਰੰਥੀ ਤੌਰ ਤੇ, ਤੇ ਸਭ ਤੋਂ ਬੜੀ ਖੁਸ਼ੀ ਦੀ ਗੱਲ ਇਹ ਹੋਈ ਵੀ ਪਿੰਡ ਦੇ ਨੌਜਵਾਨਾਂ ਨੇ, ਜੋ ਇਹ ਯੁਵਕ ਕਲੱਬ ਹੈ, ਰਲ ਕੇ ਤੇ ਆਪਣੇ ਜਥੇਦਾਰ ਜੀ ਤੇ ਉਪਰਾਲਾ ਕੀਤਾ। ਸਾਡੇ ਇੱਥੇ ਗੁਰਦੁਆਰਾ ਸਾਹਿਬ ਅੱਸੀ ਅੱਸੀ ਬਿਆਸੀ ਬੱਚੇ ਜੁੜੇ ਨੇ ਜਿਹੜੇ ਦਸਤਾਰ ਸਿੱਖ ਰਹੇ ਨੇ ਤੇ ਨਾਲੇ ਆਪਣੇ ਕੇਸਾਂ ਦੀ ਸਾਂਭ ਸੰਭਾਲ ਕਰਨਗੇ। ਇਹ ਸਭ ਤੋਂ ਬੜੀ ਸੋਹਣੀ ਗੱਲ ਹੈ, ਜਿੱਥੇ ਬੱਚਾ ਪੱਗ ਬੰਨ੍ਹਣੀ ਸਿੱਖੇਗਾ ਉੱਥੇ ਆਪਣੇ ਕੇਸਾਂ ਦੀ ਵੀ ਸਾਂਭ ਸੰਭਾਲ ਕਰੇਗਾ। ਮਾਂ-ਬਾਪ ਨੂੰ ਵੀ ਇਹਦੇ ਵਿੱਚ ਖੁਸ਼ੀ ਹੋਵੇ, ਪਿੰਡ ਨੂੰ ਵੀ ਖੁਸ਼ੀ ਹੋਵੇਗੀ। ਬਹੁਤ ਬਹੁਤ ਇਹ ਵਧਾਈ ਦੇ ਪਾਤਰ ਨੇ ਨੌਜਵਾਨ, ਤੇ ਅੱਗੇ ਤੋਂ ਵੀ ਉਪਰਾਲਾ ਕਰ ਰਹੇ ਨੇ ਵੀ ਪੰਜਵਾਂ ਕੈਂਪ ਲਵਾ ਰਹੇ ਨੇ ਤੇ ਅੱਗੇ ਵੀ ਉਪਰਾਲਾ ਕਰ ਰਹੇ ਨੇ ਵੀ ਵੱਧ ਤੋਂ ਵੱਧ ਬੱਚੇ ਪਿੰਡ ਦੇ ਜੁੜਨ ਤੇ ਬਾਹਰੋਂ ਬੱਚੇ ਦਸਤਾਰ ਸਿੱਖਣ, ਦਸਤਾਰ ਦੇ ਨਾਲ ਨਾਲ ਇਹਨਾਂ ਨੂੰ ਸਿੱਖੀ ਦਾ ਸੁਝਾਅ ਮਿਲੇ।
ਸੋ ਸਾਡੇ ਨਾਲ ਕਲੱਬ ਦੇ ਪ੍ਰਧਾਨ ਸੀ ਜਗਜੀਤ ਸਿੰਘ ਜੀ।
ਕਿੰਨਵਾਂ ਕੈਂਪ ਹੈ ਦੱਸ ਦਿੱਤਾ ਬੂਟਾ ਜੀ ਨੇ, ਤਾਂ ਇਹਦੀ ਟਾਈਮਿੰਗ ਕੀ ਹੈ ਕੈਂਪ ਦੀ, ਕਿਹੜੀ ਤਰੀਕ ਤੋਂ ਕਿਹੜੀ ਤਰੀਕ ਤੱਕ ਲਗਾਇਆ ਜਾ ਰਿਹਾ? ਬੇਟਾ ਇੱਧਰ ਨੂੰ ਆ ਜਾਓ।
ਇਹ ਅਠਾਰਾਂ ਤਰੀਕ ਤੋਂ ਜੀ ਚੌਵੀ ਤਰੀਕ ਤੱਕ ਹੈ, ਚੌਵੀ ਨੂੰ ਸਮਾਪਤੀ ਹੈ। ਸਾਢੇ ਚਾਰ ਤੋਂ ਸਾਢੇ ਛੇ ਵਜੇ ਦੋ ਘੰਟਿਆਂ ਦਾ ਟਾਈਮ ਹੈ ਜੀ।
ਕਿੰਨੇ ਕੁ ਬੱਚੇ ਨੇੜੇ ਤੁਹਾਡੇ ਕੋਲੇ ਆ ਰਹੇ ਨੇ ਹੁਣ?
ਇਹ ਅੱਸੀ ਨੱਬੇ ਦੇ ਕਰੀਬ ਬੱਚੇ ਨੇ ਜੀ, ਹੋਰ ਵੀ ਹਜੇ ਹੌਲੀ ਹੌਲੀ ਬੱਚਿਆਂ ਨੂੰ ਪਤਾ ਲੱਗੀ ਜਾਂਦਾ, ਹੋਰ ਬੱਚੇ ਸੌ ਦੇ ਕਰੀਬ ਹੋਰ ਹੋ ਜਾਣਗੇ ਬੱਚੇ।
ਕਿੰਨੇ ਕੁ ਪਿੰਡਾਂ, ਨੇੜਲੇ ਪਿੰਡਾਂ ਤੋਂ ਵੀ ਆ ਰਹੇ ਨੇ ਬੱਚੇ?
ਹਾਂ, ਨੇੜੇ ਨੇੜੇ ਜਿਵੇਂ ਆਪਣੇ ਕੌਰੀਆਂ ਹੋ ਗਿਆ ਜੀ, ਰੋੜੇ ਵਾਲਾ ਹੋ ਗਿਆ, ਲਵੇ ਲਵੇ ਪਿੰਡਾਂ ਦੇ ਬੱਚੇ ਹੈਗੇ ਨੇ ਜੀ, ਤੇ ਥੋੜੇ ਵੱਡੀ ਉਮਰ ਦੇ ਵੀ ਆ ਰਹੇ ਨੇ ਜੀ।
ਅਹ ਇਹਦੇ ਵਿੱਚੋਂ ਤੁਸੀਂ ਕੋਈ ਅਹ ਜਿਹੜਾ ਲਾਸਟ ਵਾਲੇ ਦਿਨ ਕੰਪੀਟੀਸ਼ਨ ਵੀ ਕਰਾ ਰਹੇ ਹੋ, ਮੁਕਾਬਲਾ?
ਹਾਂ, ਲੰਬ ਤੇ ਦਸਤਾਰ ਮੁਕਾਬਲੇ ਨੇ ਜੀ, ਇੱਕ ਤਾਂ ਮੰਨ ਲਓ ਛੋਟੀ ਏਜ ਦੇ ਬੱਚਿਆਂ ਦੇ, ਇੱਕ ਜਿਹੜੇ ਨਵੇਂ ਸਿਰੋਂ ਸਿੱਖੇ ਨੇ ਉਹਨਾਂ ਦੇ, ਤੇ ਇੱਕ ਜਿਹੜੇ ਸਿੱਖੇ ਹੋਏ ਨੇ ਉਹਨਾਂ ਦਾ, ਤੇ ਹਾਂ ਜੀ, ਤੇ ਦਮਾਲਾ ਸਜਾਉਣਗੇ ਜਿਹੜੇ ਉਹਨਾਂ ਦਾ ਜੀ, ਤੇ ਕੇ ਲੰਬੇ ਕੇਸ ਮੁਕਾਬਲੇ ਹੋ ਗਏ ਜੀ।
ਹੂੰ ਉਹਨਾਂ ਨੂੰ ਸਨਮਾਨਿਤ ਕਰੋ। ਠੀਕ ਹੈ,
ਤੇ ਸਾਬਤ ਸੂਰਤ ਜਿਹੜੇ ਪਿੰਡ ਦੇ ਨੌਜਵਾਨ ਨੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ, ਹਰ ਵਾਰ ਕੀਤਾ ਜਾਂਦਾ ਜੀ।
ਸਨਮਾਨ ਠੀਕ ਹੈ, ਬੜਾ ਵਧੀਆ ਉਪਰਾਲਾ ਹੈਗਾ ਇਹ। ਜਥੇਦਾਰ ਜੀ, ਤੁਸੀਂ ਕਿਵੇਂ ਦੇਖਦੇ ਹੋਗੇ ਜਿਹੜਾ ਜਿਵੇਂ ਸਾਬਤ ਸੂਰਤ ਦੀ ਗੱਲ ਕਰੀਏ, ਅੱਜ ਕੱਲ੍ਹ ਨਸ਼ਿਆਂ ਨੇ ਜਿਹੜੀ ਨੌਜਵਾਨੀ ਉਹ ਗ੍ਰਿਫਤ ਦੇ ਵਿੱਚ ਕਰ ਲਈ। ਤੁਹਾਡੇ ਪਿੰਡ ਦੇ ਵਿੱਚ ਅੱਸੀ ਦੇ ਕਰੀਬ, ਜਿਵੇਂ ਦੱਸ ਰਹੇ ਨੇ ਪ੍ਰਬੰਧਕ, ਤਸਵੀਰਾਂ ਵੀ ਦੱਸ ਰਹੀਆਂ ਨੇ, ਅੱਸੀ ਦੇ ਕਰੀਬ ਜਿਹੜੇ ਬੱਚੇ ਦਸਤਾਰ ਸਜਾਉਣ ਲਈ ਆਏ ਹੋਏ ਨੇ, ਕਿਵੇਂ ਲੱਗ ਰਿਹਾ ਹੈ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਗੁਰੂ ਘਰ ਨਹੀਂ ਗੇ, ਆਪਣੇ ਸਕੂਲ ਹੈ ਸਿੱਖੀ ਦਾ। ਜੇ ਅਸੀਂ ਆਪਣਾ ਸਿੱਖੀ ਦੇ ਸਕੂਲ ਦੇ ਵਿੱਚ ਆਵਾਂਗੇ ਤਾਂ ਸਿੱਖੀ ਦਾ ਪਤਾ ਲੱਗਦਾ। ਸਾਰਿਆਂ ਨਾਲੋਂ ਪਹਿਲਾਂ ਦਸਤਾਰ, ਕਿਉਂਕਿ ਬੰਦਾ ਥੋੜੇ ਜਿਹੇ ਟਾਈਮ ਦੇ ਵਿੱਚ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ ਦਸਤਾਰ ਸਜਾ ਲੈਂਦਾ ਹੈ ਤੇ ਉਹ ਦਸਤਾਰ ਇੱਕ ਵਾਰ ਸਜਾਉਂਦਾ ਤੇ ਆਪ ਸਾਰਾ ਦਿਨ ਵਾਸਤੇ ਸਜ ਜਾਂਦਾ ਹੈ। ਤੇ ਅਸੀਂ ਸਾਰਿਆਂ ਦਾ ਅਹ, ਜੋ ਕਲੱਬ ਦੇ ਪ੍ਰਧਾਨ ਹੈ ਜਗਜੀਤ ਭੰਗੂ, ਆਪਣੇ ਬੂਟਾ ਸਿੰਘ ਜੀ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ। ਕਈ ਦਿਨਾਂ ਤੋਂ ਬਾਬਾ ਮਿੱਠੂ ਜੀ ਵੀ ਪ੍ਰਚਾਰ ਕਰ ਰਹੇ ਨੇ, ਸਾਡੇ ਪ- ਪੱਤਰਕਾਰ ਵੀਰ ਪ੍ਰ- ਪ੍ਰਚਾਰ ਕਰ ਰਹੇ ਨੇ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਸੋ ਕੀ ਤੁਸੀਂ ਜਿਹੜਾ ਇਹਨਾਂ ਨੂੰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਆਉਣ ਵਾਲੇ ਟਾਈਮ ਦੇ ਵਿੱਚ ਅਜਿਹੇ ਜਿਹੜੇ ਕੈਂਪ ਲੱਗਣੇ ਚਾਹੀਦੇ ਨੇ?
ਲੱਗਣੇ ਚਾਹੀਦੇ ਜੀ, ਬਿਲਕੁਲ ਲੱਗਣੇ ਚਾਹੀਦੇ ਨੇ। ਜੋ ਆਪਣੇ ਇਹਨਾਂ ਦੇ ਉਸਤਾਦ ਨੇ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈਗਾ, ਬਹੁਤ ਅੱਛੀ ਗੱਲ ਹੈਗੀ। ਕਿਉਂਕਿ ਜੇ ਕੇ ਕੇਸ ਹੋਣਗੇ, ਜੇ ਆਪਣਾ ਕੋਈ ਕੁੜੀ ਕਿੰਨੀ ਪੜ੍ਹੀ ਲਿਖੀ ਹੋਵੇ, ਕਿੰਨੀ ਉਹਦੀ ਉਮਰ ਹੋਵੇ, ਲੰਬੀ ਹੋਵੇ, ਪਰ ਉਹਦੇ ਸਿਰ ਤੇ ਜੇ ਕੇਸ ਨਹੀਂ, ਉਹਦੀ ਕੀਮਤ ਘੱਟ ਜਾਂਦੀ, ਰਿਸ਼ਤਾ ਲੈਣ ਨੂੰ ਕੋਈ ਤਿਆਰ ਨਹੀਂ। ਤੁਸੀਂ ਮੱਝ ਵੇਖ ਲਓ, ਮੱਝ ਦੇ ਪੂੰਛ ਕੱਟੀ ਹੋਵੇ ਅੱਧੀ ਕੀਮਤ ਰਹਿ ਜਾਂਦੀ ਹੈ। ਇਸ ਕਰਕੇ ਕੇਸਾਂ ਦਾ ਪਸ਼ੂਆਂ ਨੂੰ ਵੀ ਸਤਿਕਾਰ ਕੀਤਾ ਹੈਗਾ ਤੇ ਕੇਸ ਜ਼ਰੂਰੀ ਨੇ, ਨਿਸ਼ਾਨੀ ਹੈ, ਮੋਹਰ ਹੈ ਗੁ- ਆਪਣੇ ਸਿੱਖੀ ਦੀ।
ਗੁਰੂ ਸਾਹਿਬ। ਸੋ ਸਾਡੇ ਨਾਲ ਕੋਚ ਸਾਹਿਬ ਸੀ। ਕੋਚ ਸਾਹਿਬ, ਕਿਹੜਾ ਪਿੰਡ ਹੈ ਤੁਹਾਡਾ, ਕ- ਕੀ ਨਾਮ ਹੈਗਾ?
ਸਭ ਤੋਂ ਪਹਿਲਾਂ ਤਾਂ ਸਾਰੇ ਵੀਰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਮੇਰਾ ਪਿੰਡ ਜਨਾਲ ਹੈ ਜੀ।
ਹੂੰ
ਸੋ ਮੈਂ ਚਾਰ ਸਾਲ ਤੋਂ ਦਿੜਬਾ ਸ਼ਹਿਰ ਦੇ ਵਿੱਚ ਬਾਬਾ ਫਤਿਹ ਸਿੰਘ ਦਸਤਾਰ ਅਕੈਡਮੀ ਚਲਾ ਰਿਹਾ ਜੀ।
ਹੂੰ
ਉੱਥੇ ਬੱਚੇ ਸਿੱਖਣ ਵੀ ਆਉਂਦੇ ਆ ਤੇ ਬਣਾ ਕੇ ਵੀ ਦਸਤਾਰਾਂ ਬਹੁਤ ਲੈ ਕੇ ਜਾਂਦੇ ਆ।
ਕਿੰਨੇ ਕੁ ਸਾਲ ਦੇ ਤੁਸੀਂ ਦਸਤਾਰ ਸਜਾਉਣ ਲੱਗੇ ਹੋ? ਬੜੀ ਸੋਹਣੀ ਦਸਤਾਰ ਬੰਨੀ ਹੈ।
ਮੈਂ ਸ਼ੁਰੂ ਤੋਂ ਲੈ ਕੇ, ਗੁਰੂ ਮਹਾਰਾਜ ਦੀ ਕਿਰਪਾ ਜੀ, ਸ਼ੁਰੂ ਤੋਂ ਲੈ ਕੇ ਕੇਸ ਰੱਖੇ ਹੋਏ, ਅੱਜ ਤੱਕ ਕਦੇ ਕੈਂਚੀ ਨਹੀਂ ਲਵਾਈ ਕੇਸਾਂ ਤੇ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਬਾਈ ਸਾਲ ਹੋ ਗਈ ਜੀ। ਬਾਈ ਸਾਲ ਦਾ ਹੀ ਸ਼ੁਰੂ ਤੋਂ ਜੋ- ਜਦੋਂ ਦਾ ਸੁ- ਸੁਰਤ ਆਈ ਹੈ, ਉਦੋਂ ਦੀ ਹੀ ਦਸਤਾਰ ਨਾਲ ਬਹੁਤ ਜ਼ਿਆਦਾ ਪਿਆਰ ਹੈ ਜੀ।
ਅਹ ਕਿੰਨਾ ਕਿ ਜਿਹੜਾ ਦਸਤਾਰਾਂ ਦੇ ਕਿੰਨੇ ਕੁ ਸਟਾਈਲ ਨੇ ਜਿਹੜੇ ਇਹ ਸਿਖਾ ਰਹੇ ਹੋ ਬੱਚਿਆਂ ਨੂੰ?
ਸਟਾਈਲ ਤਾਂ ਜੀ ਡੇਢ ਸੌ ਤਰੀਕੇ ਦੀਆਂ ਦਸਤਾਰਾਂ ਨੇ।
ਉਹ ਇੱਥੇ ਬੱਚਿਆਂ ਨੂੰ ਕਿੰਨੇ ਕੁ ਸਟਾਈਲ ਦੀਆਂ ਸਿਖਾਉਂਦੇ ਹੋ ਤੁਸੀਂ?
ਇੱਥੇ ਅ, ਜ਼ਿਆਦਾਤਰ ਪਟਿਆਲਾ ਸ਼ਾਹੀ ਹੋ ਗਈ ਜਾਂ ਵੱਟਾਂ ਵਾਲੀ ਹੋ ਗਈ।
ਹੂੰ।
ਹਾਂਜੀ, ਇਹ ਦੋ ਸਟਾਈਲ ਦੀਆਂ, ਕਿਉਂਕਿ ਬੱਚੇ ਹਲੇ ਅਣਜਾਣ ਨੇ ਸ਼ੁਰੂ ਸ਼ੁਰੂ ਦੇ ਵਿੱਚ, ਅ, ਵਿੱਚ ਸਟਾਰਟਿੰਗ ਵਾਲੇ ਬੱਚੇ ਆ ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ ਹੈਗਾ ਦਸਤਾਰਾਂ, ਜਿਹੜੇ ਨਵੇਂ ਸਿਰੇ ਤੋਂ ਚੱਲੇ ਆ।
ਜਿਹੜੀ ਤੁਸੀਂ ਸਜਾਈ ਅੱਜ, ਇਹ ਕਿਹੜਾ ਸਟਾਈਲ ਹੈ?
ਇਹ ਅੰਮ੍ਰਿਤਸਰ ਸ਼ਾਹੀ ਦਸਤਾਰ ਹੈ ਜੀ। ਇਹਦੇ ਵਿੱਚ ਆਪਾਂ ਇੱਕ ਲੜ ਚੋਂ ਤਿੰਨ ਲੜ ਬਣਵਾਏ ਹੋਏ ਆ।
ਬਾਕੀ ਪਿੰਡਾਂ 'ਚ ਵੀ ਤੁਸੀਂ ਦਸਤਾਰ ਸਜਾਉਣ ਲਈ ਕੈਂਪ ਲਗਾਉਂਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਤੁਹਾਨੂੰ ਪਿੰਡ ਉੱਭੇ ਦੇ ਵਿੱਚ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਬੱਚਿਆਂ ਦਾ ਵੀ ਬਹੁਤ ਵਧੀਆ ਰਿਸਪੌਂਸ। ਬੱਚੇ ਬਹੁਤ ਚਾਹ ਕੇ ਦਸਤਾਰ ਨੂੰ ਪਿਆਰ ਕਰਨ ਵਾਲੇ ਆ। ਬਹੁਤ ਹੀ ਜ਼ਿਆਦਾ ਅ, ਜਿਹੜੀ ਆਪਾਂ ਕਹਿ ਦਈਏ ਵੀ ਬੱਚਿਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਆ ਤੇ ਵੀਰ ਹੋਰਾਂ ਦਾ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਬਹੁਤ ਹੀ ਅ, ਵਧੀਆ ਰਿਸਪੌਂਸ ਆ ਰਿਹਾ ਜੀ ਪਿੰਡ ਵਾਸੀਆਂ
ਕਿੰਨੇ ਕੁ ਦਿਨਾਂ ਦੇ ਵਿੱਚ ਤੁਸੀਂ ਦਸਤਾਰ ਸਿਖਾ ਦਿੰਦੇ ਹੋ ਬੱਚੇ ਨੂੰ, ਨਵੇਂ ਬੱਚੇ ਨੂੰ?
ਨਵੇਂ ਬੱਚੇ ਨੂੰ ਆਪਾਂ ਪੰਜ ਦਿਨਾਂ ਦੇ ਵਿੱਚ ਦਸਤਾਰ ਕੰਪਲੀਟ ਕਰਵਾ ਦਿੰਦੇ ਹਾਂ ਜੀ।
ਤੇ ਜਿਹੜਾ ਦਮਾਲਾ ਹੈਗਾ, ਦਮਾਲੇ ਦੀ ਵੀ ਟ੍ਰੇਨਿੰਗ ਦੇ ਰਹੇ ਹੋ ਇੱਥੇ? ਜਿਹੜਾ ਨਿਹੰਗਾਂ ਦਾ ਨਿਹੰਗ ਸਿੰਘਾਂ ਦਾ ਦਮਾਲਾ ਹੁੰਦਾ?
ਹਾਂਜੀ, ਦਮਾਲੇ ਦੀ ਵੀ ਟ੍ਰੇਨਿੰਗ ਦੇ ਰਹੇ ਹਾਂ। ਹਾਂਜੀ ਹਾਂਜੀ।
ਠੀਕ ਹੈ। ਸੋ ਸਾਡੇ ਨਾਲ ਪਿੰਡ ਦੇ ਅ, ਨੰਬਰਦਾਰ ਗੁਰਜੰਟ ਸਿੰਘ ਜੀ ਸੀ, ਉਹਨਾਂ ਤੋਂ ਵੀ ਜਾਣਦੇ ਹਾਂ। ਨੰਬਰਦਾਰ ਜੀ, ਕਿਵੇਂ ਲੱਗਦਾ ਹੈਗਾ? ਤੁਸੀਂ ਵੀ ਸਾਬਤ ਸੂਰਤ ਹੈਗੇ ਹੋਗੇ, ਦਸਤਾਰ ਸਜਾ ਲੈਂਦੇ ਹੋ, ਦਸਤਾਰ ਸਿੱਖੀ ਹੈ ਤੁਸੀਂ ਨੇ?
ਹਾਂਜੀ ਹਾਂਜੀ, ਪੱਗ ਬੰਨ੍ਹਣਾ ਜੀ, ਬਿਲਕੁਲ ਬਹੁਤ ਵਧੀਆ।
ਪੱਗ ਮੈਨੂੰ ਲੱਗਦਾ ਵੀ ਤੁਸੀਂ ਅ, ਪੂਰੀ ਸਟਾਈਲ ਵਾਲੀ ਨਹੀਂ ਬੰਨ੍ਹਦੇ, ਅੰਮ੍ਰਿਤਸਰੀ ਸਿੱਖੋਗੇ ਫਿਰ?
ਹਾਂਜੀ ਹਾਂ, ਬਿਲਕੁਲ ਅੰਮ੍ਰਿਤਸਰੀ ਪੱਗ ਸਿੱਖਾਂਗੇ। ਬਾਈ ਜੀ ਲਵੇ ਅਸੀਂ ਤਾਂ ਹੀ ਆਏ ਜੀ ਪੱਗ ਸਿੱਖਣ ਵਾਸਤੇ।
ਅੱਛਾ, ਤੁਸੀਂ ਵੀ ਸਿੱਖ ਰਹੇ ਹੋ ਪੱਗ?
ਹਾਂਜੀ ਹਾਂਜੀ, ਅਸੀਂ ਆਪ ਬਸ ਅੱਜ ਫਸਟ ਦਿਨ ਹੈ ਸਾਡਾ।
ਕਿੰਨੇ ਦਿਨਾਂ ਤੋਂ ਆ ਰਹੇ ਹੋਗੇ? ਅੱਜ ਪਹਿਲਾ ਦਿਨ ਹੈ।
ਹਾਂਜੀ।
ਕਿਵੇਂ ਲੱਗਦਾ ਹੈਗਾ, ਜਿਵੇਂ ਪਿੰਡ ਦੇ ਨੌਜਵਾਨ ਦੇਖ ਕੇ ਖੁਸ਼ੀ ਹੁੰਦੀ ਹੈ?
ਬੜੀ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੈ। ਦੇਖੋ, ਕੇਸ ਰੱਖਣਾ ਅਤੇ ਪੱਗ ਬੰਨਣਾ ਬਹੁਤ ਸੋਹਣਾ ਲੱਗਦਾ ਹੈ, ਕੇਸ ਤੇ ਪੱਗ।
ਸੋ ਇਹ ਸਨ ਜਿਹੜੇ ਆਪਣਾ ਪਿੰਡ ਉੱਭਿਆ ਦੇ ਨੌਜਵਾਨ ਤੁਹਾਨੂੰ ਦਿਖਾਏ ਨੇ, ਮਿਲਵਾਏ ਨੇਗੇ, ਕਿਉਂਕਿ ਜਿਹੜਾ ਕੇਸ ਦਾ ਇੱਕ ਟ੍ਰੈਂਡ ਹੈਗਾ ਖਤਮ ਹੁੰਦਾ ਜਾ ਰਿਹਾ ਹੈਗਾ। ਕੋਨੇ ਮੋਨੇ ਵੱਖਰੇ ਤਰ੍ਹਾਂ ਦੇ ਜਿਹੜੇ ਸਟਾਈਲ ਨੇਗੇ, ਆਪਾਂ ਜਾ ਕੇ ਦੇਖਦੇ ਹਾਂ ਦੁਕਾਨਾਂ ਤੇ, ਕੋਈ ਕਿਸੇ ਤਰ੍ਹਾਂ ਦੀ ਕਟਿੰਗ ਕਰਾਉਂਦਾ, ਕੋਈ ਕਿਸੇ ਤਰ੍ਹਾਂ ਦੀ। ਘੱਟੋ ਘੱਟ ਜਿਹੜਾ ਬੰਦਾ ਕ- ਪੱਗ ਬੰਨ੍ਹਣ, ਦਸਤਾਰ ਸਜਾਉਣ ਸਿੱਖ ਗਿਆ ਤਾਂ ਉਹਦੀ ਇੰਨੀ ਕੁ ਤਾਂ ਗਰੰਟੀ ਬਣ ਜਾਂਦੀ ਹੈ ਵੀ ਉਹ ਕੇਸ ਜ਼ਰੂਰ ਰੱਖ ਲੈਂਦਾ ਹੈ। ਜਦੋਂ ਬੱਚਾ ਕੇਸ ਰੱਖ ਲੈਂਦਾ ਤਾਂ ਉਹਦਾ ਨਸ਼ੇ ਦੇ ਜਿਹੜੇ ਕਾਰਨ ਨੇ, ਜਿਹੜਾ ਅੱਜ ਸਾਡੇ ਸਮਾਜ ਨੂੰ ਘੁਣ ਵਾਂਗੂ ਖਾ ਰਿਹਾ ਨਸ਼ਾ, ਉਹ ਉਹ ਬਹੁਤ ਸਾਰੇ ਜਿਹੜੇ ਉਹਦੇ ਕਾਰਨ ਬਣ ਜਾਂਦੇ ਨੇ ਕਿ ਵੀ ਉਸ ਪਾਸੇ ਬੱਚਾ ਤਿਲਕਣ ਤੋਂ ਬਚ ਜਾਂਦਾ ਹੈ। ਖਾਸ ਕਰਕੇ ਜਿਹੜੀ ਇਹ ਟੀਨੇਜਰ ਹੈ, ਅਜੇ ਨਵੀਂ ਉਮਰ ਹੈ, ਇਸ ਉਮਰ ਦੇ ਬੱਚਿਆਂ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਯੁਵਕ ਸੇਵਾਵਾਂ ਕਲੱਬ ਪਿੰਡ ਉੱਭਿਆ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਸੋਚਿਆ ਵੀ ਅੱਜ ਤੁਹਾਨੂੰ ਇਹ ਦਸਤਾਰ ਸਿਖਲਾਈ ਕੈਂਪ ਦੀਆਂ ਤਸਵੀਰਾਂ ਦਿਖਾਈਆਂ ਜਾਣ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok Charcha.